ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਇਹ ਡੱਬਵਾਲੀ ਤੋਂ ਲਗਭਗ 50 ਕਿਲੋਮੀਟਰ ਦੇ ਕਰੀਬ ਪੈ ਜਾਂਦਾ ਤੇ ਬਠਿੰਡਾ ਤੋਂ 30-32 ਕਿਲੋਮੀਟਰ ਅਤੇ ਰਾਮਾ ਮੰਡੀ ਤੋਂ ਦੇਖੀਏ ਤਾਂ ਰਾਮਾ ਮੰਡੀ ਤੋਂ ਲਗਭਗ 15-20 ਕਿਲੋਮੀਟਰ ਦੇ ਕਰੀਬ ਇਸ ਦਾ ਜਿਹੜਾ ਫਾਸਲਾ ਹੈਗਾ ਉਹ ਹੈਗਾ। ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਤਖਤ ਸਾਹਿਬ ਹੈ ਅਤੇ ਇਸ ਜਗ੍ਹਾ ਤੇ ਜੋ ਵੀ ਅਧਰੰਗ ਜਾਂ ਲਕਵੇ ਦੇ ਮਰੀਜ਼ ਕਾਫੀ ਜਾਂਦੇ ਆ, ਜਿਨ੍ਹਾਂ ਦੇ ਮੂੰਹ ਟੇਢੇ ਹੁੰਦੇ ਆ। ਅਤੇ ਤਖਤ ਸਾਹਿਬ ਵਿੱਚ ਇੱਕ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦਾ ਸ਼ੀਸ਼ਾ ਹੈ, ਜਿਸ ਵਿੱਚ ਦੇਖ ਕੇ ਅਤੇ ਉੱਥੇ ਬੈਠ ਕੇ ਲਗਾਤਾਰ 3 ਦਿਨ ਚਨੇ ਚਬਾਉਣ ਨਾਲ ਜਿਹੜੇ ਉਹ ਟੇਢੇ ਮੂੰਹ ਆ ਉਹ ਸਿੱਧੇ ਹੋ ਜਾਂਦੇ ਆ। ਅਤੇ ਨਾਲ ਹੀ ਉੱਥੇ ਗੁਰਦੁਆਰਾ ਲਿਖਨਸਰ ਸਾਹਿਬ ਸੁਸ਼ੋਭਿਤ ਹੈ, ਜਿੱਥੇ ਜਿਹੜੇ ਬੱਚੇ ਪੜ੍ਹਾਈ ਦੇ ਵਿੱਚ ਵੀਕ ਜਾਂ ਕਮਜ਼ੋਰ ਹਨ, ਉਸ ਜਗ੍ਹਾ ਤੇ ਜਾ ਕੇ ਲਿਖਣ ਨਾਲ ਉਹ ਬੱਚੇ ਜਿਹੜੇ ਪੜ੍ਹਾਈ ਵਿੱਚ ਹੁਸ਼ਿਆਰ ਹੋ ਜਾਂਦੇ ਆ। ਅਤੇ ਗੁਰਦੁਆਰਾ ਲਿਖਨਸਰ ਸਾਹਿਬ ਉਹ ਜਗ੍ਹਾ ਹੈ ਜਿੱਥੇ ਬੈਠ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖਿਆ ਸੀਗਾ ਅਤੇ ਬਾਣੀ ਸੰਪੂਰਨ ਕੀਤੀ ਸੀਗੀ। ਆਓ ਲੈ ਕੇ ਚੱਲਦੇ ਹਾਂ ਤੁਹਾਨੂੰ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਅਤੇ ਦਰਸ਼ਨ ਕਰਦੇ ਹਾਂ ਖੁਦ ਵੀ ਅਤੇ ਸਾਰੇ ਦੋਸਤਾਂ ਨੂੰ ਵੀ ਨਾਲ ਦਰਸ਼ਨ ਕਰਵਾਉਣੇ ਆ। ਆਓ ਦੋਸਤੋ, ਤਲਵੰਡੀ ਦੇ ਵਿੱਚ ਅਸੀਂ ਐਂਟਰ ਕਰ ਚੁੱਕੇ ਹਾਂ ਤੇ ਇੱਥੋਂ ਬਹੁਤ ਨਜ਼ਦੀਕ ਆ ਤਖਤ ਸਾਹਿਬ। ਤੇ ਹੁਣ ਅਸੀਂ ਤਖਤ ਸਾਹਿਬ ਦੇ ਵੱਲ ਗੱਡੀ ਲੈ ਕੇ ਜਾਵਾਂਗੇ। ਅਤੇ ਇਹ ਰਸਤਾ ਜਿਹੜਾ ਰਾਮਾ ਮੰਡੀ ਤੋਂ ਆਉਂਦਾ, ਜਿਹੜੇ ਰਸਤੇ ਅਸੀਂ ਹੁਣ ਆ ਰਹੇ ਹਾਂ, ਇੱਥੋਂ ਥੋੜ੍ਹੀ ਅੱਗੇ ਜਾ ਕੇ ਆਹ ਮੋੜ ਤੋਂ ਤਖਤ ਸਾਹਿਬ ਨੂੰ ਜਿਹੜੀ ਸੜਕ ਜਾਂਦੀ ਆ। ਤੇ ਲਓ ਜੀ, ਫਾਈਨਲੀ ਅਸੀਂ ਤਖਤ ਸ੍ਰੀ ਦਮਦਮਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਅੰਦਰ ਅਸੀਂ ਐਂਟਰ ਕਰ ਲਿਆ। ਗੱਡੀ ਇੱਥੇ ਸਾਈਡ ਤੇ ਰੋਕਾਂਗੇ। ਗੱਡੀ ਰੋਕ ਕੇ ਤੇ ਫਿਰ ਅਸੀਂ ਤੁਹਾਨੂੰ ਦਰਸ਼ਨ ਕਰਾਉਣੇ ਆ ਤਖਤ ਸਾਹਿਬ ਦੇ। ਅਤੇ ਪੂਰਾ ਬਹੁਤ ਸੋਹਣਾ ਏਰੀਆ ਡਿਵੈਲਪ ਹੋ ਰਿਹਾ, ਹਜੇ ਰੋਡ ਵਗੈਰਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ। ਲਓ ਜੀ, ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਆ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ। ਬਹੁਤ ਮਨਮੋਹਕ ਦ੍ਰਿਸ਼ ਹੈ ਅਤੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਹੈ ਇਸ ਜਗ੍ਹਾ ਤੇ ਆ ਕੇ।
ਸਭ ਤੋਂ ਪਹਿਲਾਂ ਅਸੀਂ ਆਪਣੇ ਮਤਲਬ ਜੋੜੇ ਵਗੈਰਾ ਜਿਹੜੇ ਉੱਥੇ ਸਮਾਨ ਜੋ ਵੀ ਸੀਗਾ ਜਮ੍ਹਾਂ ਕਰਵਾ ਤਾ। ਜਮ੍ਹਾਂ ਕਰਵਾ ਕੇ ਹੁਣ ਅਸੀਂ ਜਾ ਰਹੇ ਹਾਂ ਤਖਤ ਸਾਹਿਬ ਮੱਥਾ ਟੇਕਣ ਲਈ। ਅਸੀਂ ਰੁਮਾਲਾ ਸਾਹਿਬ ਰਸਤੇ 'ਚੋਂ ਲੈਣਾ ਭੁੱਲ ਗਏ ਸੀਗੇ। ਫਿਰ ਜਦੋਂ ਇੱਥੇ ਪਹੁੰਚੇ ਤਾਂ ਆ ਕੇ ਯਾਦ ਆਇਆ ਵੀ ਰੁਮਾਲਾ ਸਾਹਿਬ ਤਾਂ ਚੜ੍ਹਾਉਣਾ ਸੀਗਾ, ਇੱਕ ਰੁਮਾਲਾ ਸਾਹਿਬ ਲੈਣਾ ਸੀਗਾ। ਇੱਧਰ ਗੁਰਦੁਆਰਾ ਲਿਖਨਸਰ ਸਾਹਿਬ ਆ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਨੂੰ ਲਿਖਵਾਇਆ ਸੀਗਾ ਭਾਈ ਮਨੀ ਸਿੰਘ ਜੀ ਤੋਂ। ਅਤੇ ਹੁਣ ਅਸੀਂ ਇੱਥੋਂ ਰੁਮਾਲਾ ਸਾਹਿਬ ਲਵਾਂਗੇ, ਜੋ ਕਿ ਤਖਤ ਸਾਹਿਬ ਦੇ ਅੰਦਰੋਂ ਵੀ ਮਿਲ ਜਾਂਦਾ ਹੈਗਾ। ਉਹ ਸਾਈਡ 'ਤੇ ਜਾ ਕੇ ਹੈਗੀ ਹੈ ਜਗ੍ਹਾ ਜਿੱਥੋਂ ਮਿਲਦਾ ਹੈਗਾ। ਹੁਣ ਅਸੀਂ ਜਾ ਰਹੇ ਹਾਂ ਦੋਨੋਂ ਭੁਝੰਗੀ ਸਾਡੇ ਮੱਥਾ ਟੇਕਣ ਲਈ। ਅਤੇ ਸਾਹਮਣੇ ਜਦੋਂ ਜਾਂਦੇ ਹਾਂ ਸਾਈਡ 'ਤੇ ਜਿਹੜਾ ਕੜਾਹ ਪ੍ਰਸ਼ਾਦ ਵਗੈਰਾ ਅਸੀਂ ਕਰਵਾਉਣਾ ਹੁੰਦਾ ਤਾਂ ਉਹ ਸਾਈਡ 'ਤੇ ਉਹ ਜਗ੍ਹਾ ਬਣੀ ਹੈਗੀ ਆ, ਉੱਥੇ ਮਤਲਬ ਜਮ੍ਹਾਂ ਕਰਵਾਉਂਦੇ ਹਾਂ ਅਤੇ ਪ੍ਰਸ਼ਾਦ ਵੀ ਉੱਥੋਂ ਹੀ ਮਿਲਦਾ। ਅਤੇ ਸਾਹਮਣੇ ਜਿਹੜਾ ਮੇਨ ਤਖਤ ਸਾਹਿਬ ਆ, ਜਿੱਥੇ ਉਹ ਸ਼ੀਸ਼ਾ ਗੁਰੂ ਗੋਬਿੰਦ ਸਿੰਘ ਜੀ ਦੇ ਟਾਈਮ ਦਾ ਪਿਆ ਹੈਗਾ, ਜਿਸ ਦੇ ਵਿੱਚ ਦੇਖ ਕੇ ਜਿਹੜੇ ਟੇਢੇ ਮੂੰਹ ਆ ਉਹ ਸਿੱਧੇ ਹੋ ਜਾਂਦੇ ਆ। ਅਤੇ ਬਹੁਤ ਸਾਰੀ ਸੰਗਤ ਦੂਰੋਂ ਦੂਰੋਂ, ਜਿਨ੍ਹਾਂ ਨੂੰ ਲਕਵਾ ਜਾਂ ਅਧਰੰਗ ਵਗੈਰਾ ਦੀ ਸ਼ਿਕਾਇਤ ਹੋਈ ਹੁੰਦੀ ਆ, ਉਹ ਤਖਤ ਸਾਹਿਬ 'ਤੇ ਚੱਲ ਕੇ ਆਉਂਦੇ ਆ। ਅਤੇ ਜੋ ਮੇਰੇ ਖੁਦ ਦਾ ਐਕਸਪੀਰੀਅੰਸ ਆ, ਲਗਾਤਾਰ 3 ਦਿਨ ਇੱਥੇ ਬੈਠ ਕੇ ਚਨੇ ਚਬਾਉਣ ਨਾਲ ਜਿਹੜਾ ਟੇਢੇ ਮੂੰਹ ਆ ਜਿਹੜੇ ਸਿੱਧੇ ਹੋ ਜਾਂਦੇ ਆ। ਪਹਿਲੇ ਦਿਨ ਤੋਂ ਹੀ ਜਦੋਂ ਅਸੀਂ ਆ ਕੇ ਇੱਥੇ ਪਹਿਲੇ ਦਿਨ ਚਨੇ ਚਬਾਉਣੇ ਆ ਲਗਭਗ ਕੋਈ 15-20 ਮਿੰਟ ਦੇ ਕਰੀਬ, ਤਾਂ ਉੱਥੇ ਬੈਠੇ ਬੈਠੇ ਹੀ ਸਾਨੂੰ ਜਿਹੜਾ ਮਤਲਬ ਅਸਰ ਹੁੰਦਾ, ਠੀਕ ਹੋਣਾ ਸ਼ੁਰੂ ਹੁੰਦਾ ਬੰਦਾ, ਸਾਨੂੰ ਮਹਿਸੂਸ ਹੋਣ ਲੱਗ ਜਾਂਦਾ। ਪਹਿਲੇ ਦਿਨ ਤੋਂ ਦੂਸਰੇ ਦਿਨ ਜਾ ਕੇ ਫਿਰ ਬੰਦੇ ਨੂੰ ਖੁਦ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਕੱਲ੍ਹ ਨਾਲੋਂ ਮੇਰਾ ਬਹੁਤ ਫਰਕ ਆ, ਹੁਣ ਮੈਂ ਠੀਕ ਹਾਂ। ਤੀਜੇ ਦਿਨ ਤਾਂ ਲਗਭਗ ਬੰਦਾ ਚਾਹ ਪਾਣੀ ਪੀਣ ਲੱਗ ਜਾਂਦਾ ਖੁਦ, ਜੋ ਕਿ ਉਸਦੇ ਮਤਲਬ ਉੱਪਰਲੇ ਥੱਲੇ ਬੁੱਲ੍ਹਾਂ ਦੀ ਪਕੜ ਖਤਮ ਹੋਈ ਹੁੰਦੀ ਹੈ, ਸ਼ੁਰੂ ਹੋ ਜਾਂਦੀ ਹੈ। ਇਹ ਸਰੋਵਰ ਸਾਹਿਬ ਆ ਜਿਹੜਾ, ਇਹ ਉਸ ਜਗ੍ਹਾ 'ਤੇ ਸਰੋਵਰ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਤਖਤ ਆਪਣਾ ਲਾਇਆ ਸੀਗਾ, ਬਿਰਾਜੇ ਸੀਗੇ। ਅਤੇ ਆ ਕੇ ਉਹਨਾਂ ਨੂੰ ਇਹ ਗੱਲ ਕਹੀ ਸੀ ਕਿ ਇਹ ਤਾਂ ਅਨੰਦਪੁਰ ਸਾਹਿਬ ਦਾ ਦਮਦਮਾ ਸਾਹਿਬ ਆ। ਅਤੇ ਜਦੋਂ ਗੁਰੂ ਗ੍ਰੰਥ ਸਾਹਿਬ ਲਿਖਿਆ ਗਿਆ ਸੀ ਅਤੇ ਜੋ ਕਲਮਾ ਸ਼ਾਹੀ ਦਵਾਤ ਸੀ, ਉਹ ਇਸੇ ਸਰੋਵਰ ਦੇ ਵਿੱਚ ਭੇਂਟ ਕੀਤੀ ਗਈ ਸੀਗੀ। ਇੱਥੇ ਪਹੁੰਚ ਕੇ ਸਾਡੇ ਦੋਨੇ ਭੁਝੰਗੀ ਸਾਹਿਬ, ਉਹਨਾਂ ਨੇ ਇਸ਼ਨਾਨ ਕੀਤਾ। ਸਾਹਮਣੇ ਦੇਖ ਰਹੇ ਹਾਂ ਬਾਬਾ ਦੀਪ ਸਿੰਘ ਦਾ ਖੂਹ ਹੈ ਅਤੇ ਇਹ ਜਗ੍ਹਾ ਜਿਹੜੀ ਉੱਪਰੋਂ ਕਵਰ ਕੀਤੀ ਹੋਈ ਆ ਸਰੋਵਰ ਦੀ।
ਅਤੇ ਬਹੁਤ ਵਧੀਆ, ਪਾਣੀ ਬਹੁਤ ਠੰਡਾ ਹੁੰਦਾ ਅਤੇ ਕਾਫੀ ਜਿਹੜਾ ਮਨ ਨੂੰ ਸਕੂਨ ਮਿਲਦਾ ਇੱਥੇ ਆ ਕੇ। ਸਾਰੇ ਦੋਸਤਾਂ ਨੂੰ ਬੇਨਤੀ ਹੈ ਕਿ ਜੋ ਨਹੀਂ ਆਇਆ ਤਾਂ ਇੱਕ ਵਾਰ ਇੱਥੇ ਆਇਓ। ਆ ਕੇ ਜਿਹੜਾ ਸਾਨੂੰ ਦਿਨ ਭਰ ਦੇ ਕੰਮਾਂ ਕਾਰਾਂ ਦੇ ਵਿੱਚੋਂ ਸ਼ਾਂਤੀ ਨਹੀਂ ਮਿਲਦੀ, ਤਾਂ ਇੱਥੇ ਆ ਕੇ ਰੂਹ ਨੂੰ ਬਹੁਤ ਸਕੂਨ ਮਿਲਦਾ। ਤਾਂ ਸਾਰੇ ਦੋਸਤਾਂ ਨੂੰ ਬੇਨਤੀ ਹੈ, ਪੰਥ ਦੇ ਨਿਸ਼ਾਨ ਝੂਲ ਰਹੇ ਆ, ਇੱਥੇ ਜ਼ਰੂਰ ਆਇਓ। ਆ ਕੇ ਮਤਲਬ ਜੇਕਰ ਤੁਹਾਡੀ ਕੋਈ ਦੁੱਖ ਤਕਲੀਫ ਆ, ਜੋ ਵੀ ਆ, ਉਹ ਜ਼ਰੂਰ ਕੱਟੀ ਜਾਵੇਗੀ। ਇਹ ਮੇਰਾ ਖੁਦ ਦਾ ਐਕਸਪੀਰੀਅੰਸ ਹੈ, ਕਿਉਂਕਿ ਮੈਨੂੰ ਵੀ ਕੁਛ ਟਾਈਮ ਪਹਿਲਾਂ ਮੈਨੂੰ ਵੀ ਦਿੱਕਤ ਹੋਈ ਸੀ, ਜੋ ਕਿ ਇਸ ਜਗ੍ਹਾ 'ਤੇ ਆ ਕੇ ਹੀ ਮੈਂ ਠੀਕ ਹੋਇਆ ਸੀਗਾ। ਇਹ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਲਿਖਨਸਰ ਸਾਹਿਬ, ਜਿਸ ਜਗ੍ਹਾ 'ਤੇ ਆ ਕੇ ਆਪਣਾ ਗੁਰੂ ਸਾਹਿਬ ਨੇ ਆਪਣਾ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਹੜੀ ਲਿਖੀ ਸੀਗੀ। ਅਤੇ ਨਾਲ ਹੀ ਇੱਥੇ ਜਗ੍ਹਾ ਬਣੀ ਹੋਈ ਹੈ, ਇੱਥੇ ਸਲੇਟਾਂ ਵਗੈਰਾ ਪਈਆਂ ਹੋਈਆਂ, ਜੋ ਬੱਚੇ ਪੜ੍ਹਾਈ ਦੇ ਵਿੱਚ ਵੀਕ ਆ, ਕਮਜ਼ੋਰ ਆ, ਤਾਂ ਇੱਥੇ ਆ ਕੇ ਲਿਖਨਸਰ ਸਾਹਿਬ ਲਿਖਣ ਨਾਲ ਉਹ ਹੁਸ਼ਿਆਰ ਹੋ ਜਾਂਦੇ ਆ। ਆਹ ਬਾਕੀ ਤੁਸੀਂ ਸਕਰੀਨਸ਼ਾਟ ਲੈ ਕੇ ਪੜ੍ਹ ਸਕਦੇ ਹੋ। ਤਾਂ ਇੱਥੇ ਪਹੁੰਚ ਕੇ ਵੀ ਸਾਡੇ ਭੁਝੰਗੀ ਸਾਹਿਬ, ਉਹਨਾਂ ਨੇ ਵੀ ਸੇਵਾ ਕੀਤੀ ਲਿਖਣ ਦੀ। ਅਤੇ ਇਹ ਬਹੁਤ ਵਧੀਆ ਜਗ੍ਹਾ। ਇਹ 48 ਸਿੰਘਾਂ ਦੀ ਜਿਹੜੀ ਉਹ ਸੂਚੀ ਹੈ, ਜਿਨ੍ਹਾਂ ਨੇ ਆਪਣਾ ਬਾਣੀ ਉਸ ਵੇਲੇ ਸਰਵਣ ਕੀਤੀ ਸੀ, ਜੋ ਅਰਥ ਸੀਗੇ ਉਸ ਦੇ ਬਾਣੀ ਦੇ। ਅਤੇ ਇੱਥੇ ਵੀ ਇੱਕ ਪਵਿੱਤਰ ਸਰੋਵਰ ਸੁਸ਼ੋਭਿਤ ਹੈ। ਬਹੁਤ ਸੋਹਣਾ ਦ੍ਰਿਸ਼ ਹੈ ਸਰੋਵਰ ਦਾ। ਇਹ ਸਰੋਵਰ ਦੇ ਨਾਲ ਨਾਲ ਵੀ ਜਗ੍ਹਾ ਬਣਾਈ ਹੋਈ ਹੈ ਲਿਖਣ ਵਾਸਤੇ, ਤਾਂ ਕਿ ਜਿਹੜੇ ਵੀਕ ਬੱਚੇ ਆਉਂਦੇ ਆ ਪੜ੍ਹਾਈ ਦੇ ਵਿੱਚ, ਤਾਂ ਉਹ ਇੱਥੇ ਆ ਕੇ ਲਿਖਦੇ ਆ। ਲਿਖਣ ਦੇ ਨਾਲ ਬਾਅਦ ਦੇ ਵਿੱਚ ਮਤਲਬ ਉਹ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੋ ਜਾਂਦੇ ਆ। ਸਾਡੇ ਯੁਵਰਾਜ ਸਿੰਘ ਉਹ ਵੀ ਲਿਖ ਰਹੇ ਆ ਅਤੇ ਪਰੀ ਪੁੱਤਰ ਇਹ ਵੀ ਲਿਖ ਰਹੀ ਹੈ। ਇਹਨਾਂ ਨੇ ਬਹੁਤ ਵਧੀਆ ਇੰਟਰਸਟ ਲੈ ਕੇ ਇੱਥੇ ਬੈਠੇ ਅਤੇ ਬਹੁਤ ਹੀ ਸ਼ਿੱਦਤ ਨਾਲ ਲਿਖਣ ਵਾਲਾ ਜਿਹੜਾ ਕੰਮ ਆ ਉਹ ਕੀਤਾ। ਅਤੇ ਉਸ ਤੋਂ ਬਾਅਦ ਦੇ ਵਿੱਚ ਮੱਥਾ ਟੇਕ ਕੇ ਅਸੀਂ ਲੰਗਰ ਹਾਲ ਵੱਲ ਚਲੇ ਗਏ ਅਤੇ ਲੰਗਰ ਛਕਿਆ। ਲੰਗਰ ਛਕ ਕੇ ਫਿਰ ਅਸੀਂ ਵਾਪਿਸ ਆਉਣਾ ਬਾਰੇ ਸੋਚਿਆ, ਕਿਉਂਕਿ ਟਾਈਮ ਕਾਫੀ ਹੋ ਗਿਆ ਸੀਗਾ, ਦੁਪਹਿਰ ਹੋ ਗਈ ਸੀਗੀ, ਗਰਮੀ ਵੀ ਕਾਫੀ ਹੋ ਗਈ ਸੀਗੀ, ਤਾਂ ਅਸੀਂ ਵਾਪਿਸ ਆ ਗਏ। Thank you, ਸ਼ੁਕਰੀਆ।